ਪੰਜਾਬ 'ਚ ਪੰਚਾਇਤੀ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ ਤੇ ਇਸ ਚੋਣਾਂ 'ਚ chulha tax ਦੀ ਬਹੁਤ ਚਰਚਾ ਹੋ ਰਹੀ ਹੈ, ਜੋ ਸਰਪੰਚੀ ਦੇ ਉਮੀਦਵਾਰ ਵੱਲੋਂ ਟੈਕਸ ਭਰਿਆ ਜਾਣਾ ਹੈ, ਜਿਸ ਨੂੰ ਲੈ ਆਮ ਆਦਮੀ ਪਾਰਟੀ ਤੇ ਵਿਰੋਧੀ ਧਿਰਾਂ ਵਿਚਾਲੇ ਕਾਫੀ ਵਿਵਾਦ ਵੀ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ chulha tax ਤੋਂ ਬਿਨਾਂ ਸਰਪੰਚੀ ਦੀ ਚੋਣ ਨਹੀਂ ਲੜੀ ਜਾ ਸਕਦੀ। ਤੇ ਆਓ ਤੁਹਾਨੂੰ ਦੱਸਦੇ ਹਾਂ ਆਖਿਰਕਾਰ chulha tax ਹੁੰਦਾ ਕੀ ਹੈ। chulha tax ਅੰਗਰੇਜ਼ਾਂ ਨੇ ਲਾਗੂ ਕੀਤਾ ਸੀ ਜਦੋਂ ਅੰਗਰੇਜ਼ਾਂ ਨੇ ਭਾਰਤ ਦੀ ਰਾਜਧਾਨੀ ਕਲਕੱਤੇ ਤੋਂ ਬਦਲ ਕੇ ਦਿੱਲੀ ਕੀਤੀ ਸੀ। ਉਸ ਵੇਲੇ ਅੰਗਰੇਜ਼ਾਂ ਨੇ ਹਰ ਘਰ 'ਚ ਇੱਕ ਪਰਿਵਾਰ ਇੱਕ ਚੁੱਲ੍ਹਾ, ਯਾਨੀ ਕਿ ਰੋਟੀ ਬਣਾਉਣ ਵਾਲੇ ਚੁੱਲ੍ਹੇ ਤੇ ਟੈਕਸ ਗਿਣਿਆ ਜਾਂਦਾ ਸੀਗਾ ਤੇ ਅੰਗਰੇਜ਼ਾਂ ਨੇ ਇੱਕ ਆਨਾ chulha tax ਵਜੋਂ ਪਿੰਡ ਵਾਲਿਆਂ ਤੋਂ ਲੈਣਾ ਸ਼ੁਰੂ ਕੀਤਾ ਸੀ, ਜੋ ਹਾਲੇ ਤੱਕ ਲਾਗੂ ਹੋਇਆ ਹੋਇਆ ਹੈ। ਪੰਜਾਬ ਦੇ ਸ਼ਹਿਰਾਂ 'ਚ ਜਿਵੇਂ Property Tax ਹੁੰਦਾ ਹੈ, ਉਸੇ ਤਰ੍ਹਾਂ ਹੀ ਪਿੰਡਾਂ 'ਚ chulha tax ਹੁੰਦਾ ਹੈ। chulha tax ਨੂੰ ਧੂਆਂ ਟੈਕਸ ਦੇ ਨਾਂ ਤੋਂ ਵੀ ਜਾਣਿਆ ਜਾਂਦਾ ਸੀ। chulha tax ਸਰਪੰਚੀ ਦੀ ਚੋਣ ਲੜਨ ਵਾਲੇ ਹਰ ਉਮੀਦਵਾਰ ਨੂੰ ਭਰਨਾ ਜ਼ਰੂਰੀ ਹੈ। chulha tax ਸਾਲ ਦਾ ਸੱਤ ਰੁਪਏ ਹੁੰਦਾ ਹੈ, ਯਾਨੀ ਕਿ ਪੰਜ ਸਾਲਾਂ ਦੇ ਪੈਂਤੀ ਰੁਪਏ। ਇਹ ਟੈਕਸ ਉਮੀਦਵਾਰ ਨੂੰ B D P O ਦਫ਼ਤਰ 'ਚ ਜਮ੍ਹਾਂ ਕਰਾਉਣਾ ਹੁੰਦਾ ਹੈ। ਜੇ ਗੱਲ ਕਰੀਏ ਪਿਛਲੀਆਂ ਚੋਣਾਂ ਦੀ ਤਾਂ ਦੋ ਹਜ਼ਾਰ ਅਠਾਰਾਂ 'ਚ ਦੋ ਲੱਖ ਚੌਦਾਂ ਹਜ਼ਾਰ ਸੱਤ ਸੌ ਚੌਦਾਂ ਉਮੀਦਵਾਰਾਂ ਨੇ ਸਰਪੰਚੀ ਲਈ ਨਾਮਜ਼ਦਗੀ ਭਰੀ ਸੀ, ਪਰ chulha tax ਨਾ ਭਰਨ ਦੇ ਕਾਰਨ ਸਤਾਈ ਹਜ਼ਾਰ ਅੱਠ ਸੌ ਉੱਨੀ ਸਰਪੰਚਾਂ ਦੀ ਨਾਮਜ਼ਦਗੀ ਰੱਦ ਕਰ ਦਿੱਤੀ ਗਈ ਸੀ। ਇਸ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ chulha tax. ਤਾਂ ਪਿੰਡਾਂ 'ਚ ਵੱਖ-ਵੱਖ ਪਾਰਟੀਆਂ ਪੂਰਾ ਜ਼ੋਰ ਲਾ ਰਹੀਆਂ ਨੇ ਕਿ ਸਾਡੀ ਪਾਰਟੀ ਦਾ ਸਰਪੰਚ ਬਣੇ, ਪਰ ਸਰਪੰਚੀ ਦੀ ਚੋਣ ਲੜਨ ਲਈ ਕਈ ਤਰ੍ਹਾਂ ਦੇ ਕਾਗਜ਼ਾਤ ਤਿਆਰ ਕਰਨੇ ਪੈਂਦੇ ਨੇ ਤੇ ਇਹਨਾਂ ਸਾਰੇ ਕਾਗਜ਼ਾਤਾਂ 'ਚੋਂ ਸਭ ਤੋਂ ਜ਼ਰੂਰੀ ਹੁੰਦਾ ਹੈ chulha tax ਅਤੇ ਐਨ ਓ ਸੀ, ਜੋ ਹਰ ਚੋਣਾਂ ਲੜਨ ਵਾਲੇ ਉਮੀਦਵਾਰ ਨੂੰ ਲੈਣੀ ਪੈਂਦੀ ਹੈ। ਤੇ ਇਹੀ ਉਹ ਦੋ ਕਾਗਜ਼ਾਤ ਨੇ ਜਿਨ੍ਹਾਂ ਪਿੱਛੇ ਸਰਕਾਰੀ ਦਫ਼ਤਰਾਂ 'ਚ ਲੜਾਈਆਂ ਵੇਖਣ ਨੂੰ ਮਿਲ ਰਹੀਆਂ ਨੇ ਤੇ ਵਿਰੋਧੀ ਇਹ ਇਲਜ਼ਾਮ ਲਗਾ ਰਹੇ ਨੇ ਕਿ ਸੱਤਾ ਧਿਰ ਸਾਡੇ ਉਮੀਦਵਾਰਾਂ ਨੂੰ chulha tax ਤੇ ਐਨ ਓ ਸੀ ਨਹੀਂ ਦੇ ਰਹੀ, ਜਿਸ ਕਾਰਨ ਸਾਡੇ ਉਮੀਦਵਾਰ ਨਾਮਜ਼ਦਗੀ ਭਰਨ 'ਚ ਅਸਫਲ ਹੋ ਰਹੇ ਨੇ। ਤੇ ਬੀਤੇ ਦਿਨੀ gurdaspur 'ਚ chulha tax ਦੀ ਰਸੀਦ ਨਾ ਦੇਣ ਦੇ ਚੱਕਰ ਦੇ ਵਿੱਚ ਹੀ ਕਾਂਗਰਸੀ ਲੀਡਰ ਸੁਖਜਿੰਦਰ ਰੰਧਾਵਾ ਤੇ ਪ੍ਰਤਾਪ ਸਿੰਘ ਬਾਜਵਾ ਦੀ ਡੀਸੀ ਨਾਲ ਤਿੱਖੀ ਬਹਿਸ ਹੋਈ ਸੀ। ਤੇ ਉਧਰ ਹੀ ਫਿਰੋਜ਼ਪੁਰ ਦੇ ਹਲਕਾ zira 'ਚ ਕਾਂਗਰਸੀ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਆਪਸ 'ਚ ਝੜਪ ਵੀ ਹੋਈ ਸੀ, ਜਿੱਥੇ ਗੋਲੀਆਂ ਤੱਕ ਚੱਲ ਗਈਆਂ। ਤੇ ਪੰਦਰਾਂ ਅਕਤੂਬਰ ਨੂੰ ਸਰਪੰਚੀ ਦੀਆਂ ਚੋਣਾਂ ਹੋਣਗੀਆਂ ਨੇ ਤੇ ਉਸੇ ਸ਼ਾਮ ਹੀ ਨਤੀਜੇ ਆਉਣਗੇ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਨਾਲ ਤੁਸੀਂ ਵੀ ਆਪਣੇ ਪਿੰਡ ਦੇ ਹਾਲਾਤ ਦੱਸ ਸਕਦੇ ਹੋ ਕਿ ਤੁਹਾਡੇ ਪਿੰਡਾਂ ਦੇ ਵਿੱਚ ਸਰਪੰਚੀ ਚੋਣ ਨੂੰ ਲੈ ਕੇ ਕਿੰਨਾ ਉਤਸ਼ਾਹ ਹੈ, ਕੀ ਤੁਹਾਡੇ ਪਿੰਡਾਂ ਦੇ ਵਿੱਚ ਸਰਬਸਹਿਮਤੀ ਦੇ ਨਾਲ ਸਰਪੰਚ ਚੁਣੇ ਜਾ ਰਹੇ ਨੇ ਜਾਂ ਫਿਰ ਚੋਣਾਂ ਹੋਣਗੀਆਂ। ਤੇ ਇਹ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਸਾਡੇ gurdaspur ਤੋਂ ਪੱਤਰਕਾਰ ਵਿਸ਼ੰਬਰ ਬਿੱਟੂ ਤੇ ਅੰਮ੍ਰਿਤਸਰ ਤੋਂ ਸਾਡੇ ਪੱਤਰਕਾਰ ਅਮਿਤ ਸ਼ਰਮਾ ਨੇ।